ਜੇਵਡ ਆਪ ਤੇਵਡ ਤੇਰੀ ਦਾਤ।
ਜਿੱਡਾ ਵੱਡਾ ਉਹ ਆਪ ਹੈ, ਓਡੀ ਵੱਡੀ ਦਾਤ ਹੈ। ਦਾਤ ਇੱਥੇ ਇੱਕ ਵਚਨ ਹੈ, ਮਾਇਆ ਦੇ ਦਾਤਾਂ ਇੰਨੀਆਂ ਵੱਡੀਆਂ ਨਹੀਂ ਹੁਣ, ਇਹ ਵੀ ਗੱਲ ਹੈ। ਇਹ ਜਿਹੜੀ ਦਾਤ ਹੈ ਹੋਰ ਹੈ, ਨਾਮ ਦੀ ਦਾਤ ਹੈ। ਇਹ ਨਾਮ ਦੀ ਦਾਤ, ਇੱਕ ਦਾਤ ਇੱਕ ਵਚਨ ਹੈ ਇੱਥੇ। ਟੀਕਾਕਾਰ ਉਹਨਾਂ ਨੂੰ ਗੱਲਾਂ ਦਾ ਨਹੀਂ ਪਤਾ ਲੱਗਿਆ, ਉਹ ਤਾਂ ਵਿਚਾਰੇ ਮਾਇਆਧਾਰੀ ਵਿਦਵਾਨ ਸੀ। ਜਿੱਡਾ ਵੱਡਾ ਤੂੰ ਆਪ ਹੈ, ਓਡੀ ਵੱਡੀ ਉਹ ਤੇਰੀ ਦਾਤ ਹੈ। ਅਸਲ ਤੇਰੀ ਜਿਹੜੀ ਦਾਤ ਹੈ, ਜਿਹਨੂੰ ਤੈਂ ਦਾਤ ਮੰਨ ਕੇ ਦਾਤ ਦਿੱਤਾ ਹੈ, ਉਹ ਹੋਰ ਹੈ, ਜਿਹਨੂੰ ਅਸੀਂ ਦਾਤ ਮੰਨਦੇ ਹੋਰ ਹੈ। ਅਸੀਂ ਉਹਨੂੰ ਦਾਤ ਮੰਨ ਲਿਆ, ਇਹਦਾ ਜ਼ਹਿਰ ਨੂੰ ਦਾਤ ਮੰਨ ਲਿਆ। ਮਾਇਆ ਤਾਂ ਜ਼ਹਿਰ ਹੈ, ਅਸੀਂ ਉਹਨੂੰ ਦਾਤ ਮੰਨਦੇ ਹਾਂ। ਕਾਰ ਤੇ ਲਗਾ ਦਿੰਦੇ ਹਾਂ, Eh Bhi Daat Teri Dataar ਲਿਖਾਉਂਦੇ ਨਹੀਂ। ਮਾਇਆ ਧਾਰੀ ਨੇ ਤਾਂ ਸਿੱਖ ਨਹੀਂ ਉਹ ਲਫ਼ਜ਼ ਪੰਕਤੀ ਗੁਰਮਤਿ ਦੀ ਲਿਖਦੇ ਨੇ, ਹੈ ਗੁਰਮਤਿ ਦੇ ਵਿਰੋਧੀ। ਜਿਹੜੇ ਪੰਕਤੀ ਲਿਖਦੇ ਨੇ ਉਹ ਗੁਰਮਤਿ ਦੇ ਧੁਰ ਵਿਰੋਧੀ ਨੇ ਅੰਦਰੋਂ। ਉਹ ਤਾਂ ਮਾਇਆ ਜ਼ਹਿਰ ਨੂੰ ਦਾਤ ਮੰਨਦੇ ਨੇ। ਖਬਰਾਂ ਟੱਬਰ ਮਰ ਜਾਣੇ ਥੱਲੇ, ਉਹ ਕਾਰ ਨਹੀਂ ਮਾਰ ਦੇਣੇ, ਸਾਰਾ ਟੱਬਰ ਕਿਤੇ ਆ ਜਾਣਾ ਅੜਕੇ। ਉਹ ਦਾਤ ਹੈ ਫਿਰ, ਉਹ ਮਰਦੇ ਹੀ ਨੇ ਰੋਜ਼ ਟੱਬਰ ਉਹਨਾਂ ਦੇ ਵਿੱਚ, ਕਾਰਾਂ ਦੇ ਵਿੱਚ ਆ ਕੇ। ਉਹਨਾਂ ਨੂੰ ਨਾਮ ਦੀ ਪਤਾ ਹੀ ਨਹੀਂ, ਨਾਮ ਦੀ ਕੀ ਹੁੰਦੀ ਹੈ, ਨਾਮ ਨੂੰ ਕੀ ਜਾਣਨ, ਨਾਮ ਕੀ ਹੁੰਦਾ ਹੈ। ਇਹ ਦਾਤਾਂ ਕੀ ਨੇ ਜਿਹਨੂੰ ਦਾਤ ਅਸੀਂ ਮੰਨਦੇ? ਇਹ ਦਾਤਾਂ ਪਤਾ ਕੀ ਨੇ? ਇਹ ਦਾਤ ਪਿਆਰੀ ਵਿਸਰਿਆ ਦਾਤਾਰ, ਇਹ ਦਾਤਾਰ ਨੂੰ ਭੁਲਾਉਣ ਵਾਲੀ ਦਾਤ ਹੈ। ਦਾਤ ਇਹ ਯਾਦ ਹੈ, ਕਾਰ ਤੇ ਹੀ ਨਿਗਾਹ ਉਹਨਾਂ ਦੀ, ਦਾਤਾਰ ਦਾ ਨਹੀਂ ਪਤਾ ਹੈ। Eh Bhi Daat Teri Dataar, ਦਾਤ ਤੇ ਹੀ ਨਿਗਾਹ ਨਾ ਫਿਰ ਨਿਗਾਹ ਕਾਹਤੇ ਦੇਖ ਹੀ ਰਹੇ ਨੇ। ਇਹ ਵੀ ਦਾਤ,
ਜੀ ਜੀਵਨ ਦਾਤ ਬਣਦੇ ਨੇ।
ਦਾਤ ਨੂੰ ਦੇਖ ਕੇ ਦਾਤਾਰ ਨੂੰ ਦੱਸ ਰਹੇ ਤੇਰੀ ਦਾਤ। ਦਾਤ ਨੂੰ ਦੇਖ ਰਹੇ ਹੋ, ਦਾਤਾਰ ਨੂੰ ਤਾਂ ਦੇਖ ਨਹੀਂ ਰਹੇ। ਮਿਸਯੂਜ਼ ਕਰ ਰਹੇ ਨੇ ਕਿੱਡੀ ਬੜੀ ਪੰਕਤੀ ਦੀ, ਨਿਰਾਦਰੀ ਕਰ ਰਹੇ ਨੇ ਬਾਣੀ ਦੀ।
ਜੇਵਡ ਆਪ ਤੇਵਡ ਤੇਰੀ ਦਾਤ।
ਇਹ ਕਾਰ ਉਹਦੇ ਜਿੱਡੀ ਹੈ, ਫਿਰ ਉਹਦੇ ਬਰਾਬਰ ਬਣਾਤੀ ਤੁਸੀਂ ਕਾਰ,
ਦਾਤ ਬਰਾਬਰ ਬਣਾ ਦੇ
ਪਰਮੇਸ਼ਰ ਦੇ ਬਰਾਬਰ ਹੋ ਗਈ ਫਿਰ ਕਾਰ। ਮੱਤ ਮਾਰੀ ਹੋਈ ਹੈ ਸਿੱਖਾਂ ਦੀ।
ਤੇਵੜ ਤੇਰੀ ਦਾਤ,
ਹਾਂ, ਜਿੱਡਾ ਵੱਡਾ ਤੂੰ ਆਪ ਹੈ, ਓਡੀ ਵੱਡੀ ਤੇਰੀ ਦਾਤ ਹੈ। ਤੇਰਾ ਨਾਮ ਵੀ ਓਡਾ ਵੱਡਾ ਹੀ ਹੈ, ਉਹਨੀਆਂ ਤੇਰੀਆਂ ਸ਼ਕਤੀਆਂ ਨੇ ਨਾਮ ਦੇ ਵਿੱਚ, ਹੋਰ ਕੀ ਹੈ।
ਇਹ ਤਾਂ ਕੀਮਤ ਪੈ ਗਈ।
ਫਿਰ ਤਾਂ ਕੀਮਤ ਪੈਗੀ।
ਜੇਵੜ ਆਪ ਤੇਵੜ ਤੇਰੀ ਦਾਤ।
ਜਿਨੀ ਦਿਨ ਕਰ ਕੈ ਕੀਤੀ,
ਇਹ ਮੱਤ ਮਾਰੀ ਹੋਈ ਤੇ ਹਟਾਇਆ ਕਿਉਂ ਨਹੀਂ ਕਿਸੇ ਨੇ ਕਹਿਣ ਤੇ? ਮੱਤ ਸਾਰਿਆਂ ਦੀ ਮਾਰੀ ਪਈ ਹੈ। ਮਾਇਆ ਵਿਆਪ ਕੀ ਨਾ, ਮਾਇਆ ਵਿਆਪੂ ਮਤ ਮਾਰ ਹੋਣੀ ਹੈ। ਅਰਦਾਸਾਂ ਜੋ ਕਰਾਉਂਦੇ ਨੇ ਨਾ ਗੁਰ ਜਾ ਕੇ ਵੀ ਸਾਨੂੰ ਜੇ ਅਸੀਂ ਕਾਰ ਲੈ ਕੇ ਆਏ ਪਹਿਲਾਂ ਕਿਸੇ ਗੁਰਦੁਆਰੇ ਚੱਲੀਏ,
ਲਿਖ ਦੋ ਵੀ ਤੇਰੀ ਦਾਤ।
ਉਹ ਅਰਦਾਸ ਕਰਦੇ ਨਹੀਂ ਬੜੀ ਮਿਹਰ ਕੀਤੀ ਇਹਨੇ ਤੇ ਕੀਤਾ ਉਹ ਕੀਤਾ, ਇਹ ਨਹੀਂ ਪਤਾ ਨਹਿਰ 'ਚ ਸਾਡੇ ਟੱਬਰ ਲੈ ਕੇ ਵੜ ਜਾਣਾ ਇਹਨੇ, ਇਹ ਵੀ ਨਹੀਂ ਪਤਾ
ਠੀਕ ਚੱਲੇ।
ਕੀ ਪਤਾ ਕੀ ਪਤਾ ਕੀ ਹੋਣਾ। ਜਦ ਤੁਸੀਂ ਇੱਥੇ ਆ ਗਏ ਮਾਇਆ ਤੇ ਖੜ ਗਏ, ਸਿੱਖੀ ਤੇ ਛੱਡਤੀ ਫਿਰ ਤੁਸੀਂ ਸਿੱਖੀ ਕਿੱਥੇ ਹੈ ਤੁਹਾਡੀ? ਸਿੱਖੀ ਕਿੱਥੇ ਰਹਿ ਗਈ? ਇਹ ਤਾਂ ਜੇਲ੍ਹ ਹੈ, ਜੇਲ੍ਹ 'ਚ ਖੁਸ਼ ਹੋ ਤੁਸੀਂ। ਸਿੱਖੀ ਆ ਜੇਲ੍ਹ 'ਚੋਂ ਛੁਟਕਾਰੇ ਦਾ ਸਾਧਨ। ਸਿੱਖੀ ਉਹਦੇ ਵਾਸਤੇ ਜਿਹੜਾ ਇਹਨੂੰ ਜੇਲ੍ਹ ਮੰਨਦਾ ਸੰਸਾਰ ਨੂੰ, ਇਹ ਦਾਤਾਂ ਨੂੰ ਖਿਡੌਣੇ ਮੰਨਦਾ। ਜਿਵੇਂ ਨਿਆਣੇ ਨੂੰ ਮਾਂ ਗੋਦੀ ਚੱਕਣ ਦੀ ਬਜਾਏ ਖਿਡੌਣੇ ਦੇ ਦਿੰਦੀ ਹੈ ਵੀ ਖੇਡਦਾ ਰਹੇ, ਮੈਨੂੰ ਮੇਰੇ ਘਰ ਨਾ ਖਾਵੇ, ਮੇਰੇ ਤੋਂ ਪਰੇ ਰਹੇ, ਖਿਡੌਣਿਆਂ ਨਾਲ ਪਰਚਿਆ ਰਹੇ। ਜੇ ਤੁਸੀਂ ਖਿਡੌਣ ਸੰਸਾਰ ਨਾਲ ਪਰਚ ਗਏ, ਵੀ ਸ਼ਬਦ ਦਾ ਪਰਚਾ ਕਿੱਥੋਂ ਰਹਿ ਗਿਆ? ਪਰਚੇ ਸ਼ਬਦ ਦਾ, ਪੂਜਾ ਅਕਾਲ ਕੀ, ਦੀਦਾਰ ਖਾਲਸੇ ਦਾ ਕਿੱਥੇ ਰਹਿ ਗਿਆ? ਇਹ ਕਿੱਥੇ ਗਿਆ? ਦੀਦਾਰ ਕਾਰ ਦਾ, ਪਰਚਾ ਕਾਰ ਦਾ, ਬਸ।
ਜਿਨੀ ਦਿਨ ਕਰ ਕੈ ਕੀਤੀ ਰਾਤ।
ਆ ਪੂਜਾ ਪੂਜਾ ਮਾਇਆ ਦੀ, ਅਰਦਾਸ ਮਾਇਆ ਦੀ, ਮਾਇਆ ਵਾਸਤੇ ਪੂਜਾ ਮਾਇਆ ਦੀ, ਦੀਦਾਰ ਵੀ ਮਾਇਆ ਦਾ। ਤਾਂ ਮਾਇਆਧਾਰੀ ਨੇ ਇੰਨੇ ਬੋਲੇ ਨੇ ਸਾਰੇ। ਇਹ ਕਹਿੰਦੇ ਨੇ ਅਸੀਂ ਸਿੱਖ। ਸਿੱਖੀ ਦਾ ਘਰ ਬਹੁਤ ਦੂਰ ਹੈ, ਉਹ ਰਸਤਾ ਹੋਰ ਹੈ। ਐਵੇਂ ਭੁਲੇਖਾ ਪਾਲੀ ਬੈਠੇ ਨੇ ਅਸੀਂ ਸਿੱਖ। ਹਾਂਜੀ।